ਸਤਿ ਸ਼੍ਰੀ ਅਕਾਲ, malwa news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਬੇਹੱਦ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਦਰਅਸਲ ਦੱਸ ਦਈਏ ਕਿ ਭਾਰਤੀ ਜਨਤਾ ਪਾਰਟੀ ਦੇ ਨੇਤਾ ਮਨੋਹਰ ਲਾਲ ਧਾਕੜ, ਜਿਨ੍ਹਾਂ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਹੈ। ਮੱਧ ਪ੍ਰਦੇਸ਼ ਦੇ ਅ, ਮੁਕਤਸਰ ਇਲਾਕੇ ਦੀ ਇਹ ਵੀਡੀਓ ਦੱਸੀ ਗਈ ਹੈ। ਅ, ਦਿੱਲੀ ਮੁੰਬਈ ਐਕਸਪ੍ਰੈਸ ਦੇ ਉੱਤੇ ਇਹ ਵੀਡੀਓ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋਈ ਹੈ ਤੇ ਜਦ ਇਹ ਵੀਡੀਓ ਕਾਫੀ ਚਰਚਾ ਦਾ ਵਿਸ਼ਾ ਬਣ ਗਈ ਤੇ ਹਰ ਪਾਸੇ ਇਸ ਦੀ ਚਰਚਾ ਹੋਣ ਲੱਗ ਪਈ ਹੈ। ਦੱਸ ਦਈਏ ਕਿ ਮਨੋਹਰ ਲਾਲ ਧਾਕੜ ਦੀ ਇਹ ਵੀਡੀਓ ਜਿਹੜੀ ਆ ਕਾਫੀ ਵਾਇਰਲ ਹੋਈ ਹੈ। ਇਸ ਵਿੱਚ ਉਹ ਆਪਣੀ ਇੱਕ ਮਹਿਲਾ ਮਿੱਤਰ ਦੇ ਨਾਲ ਕੁਝ ਅਸ਼ਲੀਲ ਹਰਕਤਾਂ ਕਰਦੇ ਹੋਏ ਦਿਖਾਈ ਦਿੱਤੇ ਨੇ, ਜਿਸ ਤੋਂ ਬਾਅਦ ਉਹਨਾਂ ਦੀ ਇਹ ਵੀਡੀਓ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋ ਗਈ। ਚਿੱਟੇ ਰੰਗ ਦੀ ਕਾਰ ਦੇ ਵਿੱਚ ਜਦੋਂ ਉਹ ਆਪਣੀ ਇਹ ਮਹਿਲਾ ਮਿੱਤਰ ਨਾਲ ਅਸ਼ਲੀਲ ਹਰਕਤ ਅ, ਦਿੱਲੀ ਮੁੰਬਈ ਐਕਸਪ੍ਰੈਸ ਤੇ ਕਰ ਰਹੇ ਸੀਗੇ ਤੇ ਉਸ ਦੌਰਾਨ ਸੀਸੀਟੀਵੀ ਕੈਮਰਿਆਂ ਦੇ ਵਿੱਚ ਰਿਕਾਰਡ ਹੋਈ ਵੀਡੀਓ ਜਿਹੜੀ ਆ ਉਸਨੇ ਭੜਥੂ ਪਾ ਦਿੱਤਾ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਨੇਤਾ ਹੋਣ ਦੇ ਨਾਲ ਨਾਲ ਉਹਨਾਂ ਦੀ ਪਤਨੀ ਵੀ ਇੱਕ ਵੱਡੇ ਅਹੁਦੇ ਤੇ ਹੈ। ਇਸ ਨੂੰ ਲੈ ਕੇ ਮਾਮਲੇ ਨੇ ਜ਼ਿਆਦਾ ਧੂਲ ਫੜ ਲਈ ਹੈ। ਉਸ ਤੋਂ ਬਾਅਦ ਹੁਣ ਲੋਕ ਜਿਹੜੇ ਨੇ ਜਾਂ ਫਿਰ ਜਿਹੜੇ ਸਿਆਸੀ ਪਾਰਟੀ ਦੇ ਹੋਰ ਮੈਂਬਰ ਨੇ, ਹੋਰਾਂ ਪਾਰਟੀਆਂ ਦੇ ਵੱਲੋਂ ਇਸ ਵੀਡੀਓ ਦੇ ਉੱਤੇ ਟਿੱਪਣੀਆਂ ਤਾਂ ਕੀਤੀਆਂ ਜਾ ਰਹੀਆਂ ਨੇ, ਪਰ ਇਸ ਨੂੰ ਮੰਦਭਾਗਾ, ਇਸ ਨੂੰ ਬੇਹੱਦ ਹੀ ਘਟੀਆ ਹਰਕਤ ਦੱਸਿਆ ਗਿਆ ਹੈ। ਦੱਸ ਦਈਏ ਕਿ ਮਨੋਹਰ ਲਾਲ ਧਾਕੜ ਦੀ ਇਹ ਵੀਡੀਓ ਤੇਰਾਂ ਮਈ ਦੀ ਦੱਸੀ ਜਾ ਰਹੀ ਹੈ, ਜਦੋਂ ਇਹ ਵਾਇਰਲ ਹੋਈ ਦਿੱਲੀ ਮੁੰਬਈ ਐਕਸਪ੍ਰੈਸ ਤੇ ਚਿੱਟੀ ਕਾਰ ਦੇ ਵਿੱਚ, ਤੇ ਜਦੋਂ ਇਹ ਜਾਂਚ ਕਾਰ ਦੀ ਕੀਤੀ ਗਈ ਤੇ ਮਨੋਹਰ ਲਾਲ ਧਾਕੜ ਦੇ ਨਾਮ ਤੇ ਰਜਿਸਟ੍ਰੇਸ਼ਨ ਜਿਹੜੀ ਹੋਈ ਸੀਗੀ, ਰਜਿਸਟਰਡ ਸੀਗੀ ਇਹ ਕਾਰ। ਉਸ ਤੋਂ ਬਾਅਦ ਉਹਨਾਂ ਦੀ ਭਾਲ ਕੀਤੀ ਗਈ। ਜਦੋਂ ਵੀਡੀਓ ਵਾਇਰਲ ਹੋਈ, ਉਹ ਫਰਾਰ ਹੋ ਗਏ। ਉਹਨਾਂ ਦੀ ਮਹਿਲਾ ਮਿੱਤਰ ਤੇ ਉਸ ਦੀ ਉਹਨਾਂ ਦੀ ਭਾਲ ਕਰਕੇ ਕਾਬੂ ਉਹਨਾਂ ਨੂੰ ਕਰ ਲਿਆ ਗਿਆ, ਗ੍ਰਿਫਤਾਰ ਕਰ ਲਿਆ ਗਿਆ ਤੇ ਮਾਮਲਾ ਹੁਣ ਕਾਫੀ ਸੋਸ਼ਲ ਮੀਡੀਆ ਤੇ ਭਖ ਚੁੱਕਾ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਹੁਣ ਵੱਖ-ਵੱਖ ਧਾਰਾਵਾਂ ਦੇ ਤਹਿਤ, ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਵੱਖ-ਵੱਖ ਧਾਰਾਵਾਂ ਦੇ ਤਹਿਤ ਅ, ਮਾਮਲਾ ਦਰਜ ਕਰ ਲਿੱਤਾ ਗਿਆ ਹੈ। ਮਾਮਲਾ ਦਰਜ ਕਰਕੇ ਪੂਰੇ ਮਾਮਲੇ ਦੀ ਸੁਣਵਾਈ, ਕਾਰਵਾਈ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦੇ ਵੱਲੋਂ ਸਖਤਾਈ ਵਰਤੀ ਜਾ ਰਹੀ ਹੈ। ਮੱਧ ਪ੍ਰਦੇਸ਼ ਦੇ ਮੁਕਤਸਰ ਇਲਾਕੇ ਦੇ ਵਿੱਚ ਅ, ਜਿੱਥੇ ਵੀਡੀਓ ਜਿਹੜੀ ਆ ਦੇਖਣ ਨੂੰ ਮਿਲੀ ਸੀਗੀ, ਚਿੱਟੀ ਕਾਰ ਦੇ ਵਿੱਚ ਆਪਣੀ ਮਹਿਲਾ ਮਿੱਤਰ ਦੇ ਨਾਲ ਅਸ਼ਲੀਲ ਹਰਕਤ ਕਰਦੇ ਹੋਏ ਨਜ਼ਰ ਆਏ ਮਨੋਹਰ ਲਾਲ ਧਾਕੜ। ਤੇ ਇਸ ਤੋਂ ਬਾਅਦ ਹੁਣ ਦੱਸ ਦਈਏ ਕਿ ਭਾਜਪਾ ਅ, ਦੇ ਨੇਤਾ ਨੇ, ਭਾਜਪਾ ਦੇ ਵਿੱਚ ਵੀ ਹਲਚਲ ਪੈਦਾ ਹੋਈ ਹੈ। ਸਾਰੀ ਸਿਆਸੀ ਪਾਰਟੀਆਂ ਟਿੱਪਣੀਆਂ ਕਰ ਰਹੀਆਂ ਨੇ ਕਿ ਅਜਿਹਾ ਬੇਹੱਦ ਮੰਦਭਾਗਾ ਹੈ, ਕਿਸੇ ਨੇਤਾ ਨੂੰ ਅਜਿਹੀ ਅਸ਼ਲੀਲ ਹਰਕਤ ਕਰਨਾ ਔਰ ਉਹਨਾਂ ਦੀ ਪਤਨੀ ਇੱਕ ਅਹੁਦੇ ਤੇ ਹੋਣਾ ਤਾਂ ਬਹੁਤ ਵੱਡੇ ਸਵਾਲ ਖੜੇ ਕਰ ਦਿੱਤਾ ਹੈ ਕਿ ਆਖਰ ਇੱਕ ਨੇਤਾ ਅਜਿਹੀ ਹਰਕਤ ਕਰੇ ਤਾਂ ਆਖਰ ਦੁਨੀਆ ਨੂੰ ਕੀ ਸੁਨੇਹਾ ਦਿੱਤਾ ਜਾਵੇਗਾ। ਇਸ ਨੂੰ ਲੈ ਕੇ ਹੁਣ ਕਾਫੀ ਚਰਚਾ ਜਿਹੜੀ ਆ ਕਾਫੀ ਸੋਸ਼ਲ ਮੀਡੀਆ ਤੇ ਛਿੜੀ ਹੋਈ ਹੈ। ਜਦੋਂ ਸੀਸੀਟੀਵੀ ਤਸਵੀਰਾਂ ਜਿਹੜੀਆਂ ਕੈਦ ਹੋਈਆਂ, ਉਸ ਦੇ ਆਧਾਰ ਤੇ ਜਾਂਚ ਹੋਈ, ਗੱਡੀ ਮਨੋਹਰ ਲਾਲ ਧਾਕੜ ਦੇ ਨਾਮ ਤੇ ਪਾਈ ਗਈ, ਰਜਿਸਟਰਡ ਸੀਗੀ। ਉਸ ਤੋਂ ਬਾਅਦ ਗ੍ਰਿਫਤਾਰੀ ਹੋਈ ਹੈ।
ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਪੂਰੇ ਮਾਮਲੇ ਦੀ ਸੁਣਵਾਈ ਕੀਤੀ ਜਾ ਰਹੀ ਹੈ ਤੇ ਭਾਜਪਾ ਨੇਤਾ ਦੀ ਇਸ ਰੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੁਣ ਹਰ ਪਾਸੇ ਇਸ ਦੀ ਨਿੰਦਾ ਕੀਤੀ ਜਾ ਰਹੀ ਹੈ ਤੇ ਇਸ ਦੇ ਚਰਚੇ ਵੀ ਹਰ ਪਾਸੇ ਹੋ ਰਹੇ ਨੇ। ਅਹਿਮ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ। ਇਸ ਬਾਬਤ ਤੁਹਾਡੀ ਕੀ ਰਾਏ ਹੈ, ਕੀ ਵਿਚਾਰ ਹੈ, ਜ਼ਰੂਰ ਕਮੈਂਟ ਕਰਕੇ ਆਪਣੇ ਰਾਏ ਸਾਡੇ ਨਾਲ ਸਾਂਝੇ ਕਰੋ।